ਮੁਸ਼ਕਲ ਹੈ। ਉਮੀਦ ਹੈ ਤੁਹਾਡੀਆਂ ਦੁਆਵਾਂ ਨਾਲ ਜਲਦੀ ਅੱਛਾ ਹੋ ਜਾਵਾਂਗਾ ਔਰ ਹੋ ਵੀ ਰਿਹਾ ਬਾਬਾ ਜੀ ਦੀ ਕਿਰਪਾ ਨਾਲ। ਔਰ ਇੱਕ ਖਾਸ ਗੱਲ ਜਿਹੜੀ ਮੈਂ ਦੱਸਣੀ ਚਾਹੁੰਦਾ ਹੈ ਕਿ ਜਦੋਂ ਦੋ ਹਜ਼ਾਰ ਅਠਾਰਾਂ ਜਨਵਰੀ ਚਾਰ ਮੈਨੂੰ ਅਟੈਕ ਹੋਇਆ ਸੀਗਾ ਤੇ ਸੱਤ ਦਿਨ ਮੈਂ ਬੇਹੋਸ਼ ਰਿਹਾ ਸੀਗਾ ਹਸਪੀਟਲ ਦੇ ਵਿੱਚ। ਇਹ ਮੇਰੇ ਬਾਬਾ ਜੀ ਦੀ ਕਰਮਨਵਾਜ਼ੀ ਹੈ, ਮੇਰੇ ਸਿੱਧ ਜੋਗੀ ਪੌਣਾ ਹਰੀ ਬਾਬਾ ਜੀ ਦੀ, ਕਿ ਜਦੋਂ ਮੈਂ ਬੇਹੋਸ਼ ਸੀਗਾ ਸੱਤ ਦਿਨ ਲਈ ਤੇ ਮੇਰੇ ਇੱਕ ਤਾਰ ਵੱਜਦੀ ਸੀ, ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਸੀ ਕਿ ਬਾਬਾ ਜੀ ਮੈਨੂੰ ਬਚਾ ਲਓ, ਮੈਨੂੰ ਬਚਾ ਲਓ। ਮੈਂ ਤੁਹਾਡੇ ਨਾਲ ਇਹ ਗੱਲ ਤਾਂ ਸਾਂਝੀ ਕਰ ਰਿਹਾ ਕਿ ਉਹ ਜਿਹੜਾ ਸੀਨ ਸੀਗਾ ਮੈਨੂੰ ਛੇ ਸੱਤ ਮਹੀਨਾ ਬਾਅਦ ਯਾਦ ਆਇਆ ਆਇਆ ਸੀ। ਉਹ ਸੀਨ ਕੀ ਸੀ ਕਿ ਇੱਕ ਬੱਸ ਵਾਲਾ ਮੈਨੂੰ ਬੱਸ 'ਚ ਬਿਠਾਲ ਕੇ ਲਿਜਾ ਰਿਹਾ ਹੈ, ਉਹ ਆਪਣੇ ਕੈਬਨ 'ਚ ਬੈਠਾ ਹੈ, ਮੈਂ ਉਹਨੂੰ ਹਾਕਾਂ ਮਾਰਦਾ, ਮੇਰੀ ਆਵਾਜ਼ ਉਹਦੇ ਤੱਕ ਪਹੁੰਚਦੀ ਨਹੀਂ ਗੀ। ਪਰ ਬਹੁਤ ਵੱਡੀ ਗਰਾਊਂਡ ਹੈ, ਉੱਥੇ ਉਹ ਬੱਸ ਲੈ ਗਿਆ। ਗਰਾਊਂਡ ਦੇ ਵਿੱਚ ਮੈਂ ਕੀ ਦੇਖਦਾ ਕਿ ਵੱਡੀਆਂ ਵੱਡੀਆਂ ਚਿੱਟੀਆਂ ਚਾਦਰਾਂ ਦੇ ਵਿੱਚ ਲਾਸ਼ਾਂ ਪਈਆਂ ਹੈ। ਉਹ ਬੰਦਾ ਬੱਸ ਉਹਨਾਂ ਦੇ ਉੱਤੇ ਲੰਘਾਈ ਜਾਂਦਾ ਹੈ। ਮੈਂ ਬੜੀਆਂ ਹਾਕਾਂ ਮਾਰੀਆਂ, ਮੇਰੀ ਆਵਾਜ਼ ਉਹਦੇ ਤੱਕ ਪਹੁੰਚਦੀ ਨਹੀਂ। ਅਖੀਰ ਜਦੋਂ ਮੈਂ ਆਵਾਜ਼ਾਂ ਮਾਰਦਾ, ਉਹ ਜਿਹੜੀਆਂ ਲਾਸ਼ਾਂ ਆ, ਕਿਸੇ ਦੇ ਕੱਪੜਾ ਬੰਨਿਆ ਹੈ ਚਿੱਟਾ, ਕਈ ਉੱਦਾਂ ਹੀ ਕਫਨ ਦਿੱਤੇ ਹੋਆ। ਅਖੀਰ ਜਦੋਂ ਮੇਰੀ ਆਵਾਜ਼ ਉਹਦੇ ਸ਼ਾਇਦ ਕੰਨੀਂ ਪੈ ਗਈ ਤੇ ਉਹਨੇ ਬੱਸ ਵਾਪਸ ਮੋੜ ਲਈ। ਔਰ ਜਦੋਂ ਉਹਨੇ ਬੱਸ ਵਾਪਸ ਮੋੜੀ ਤੇ ਸੱਤਵੇਂ ਦਿਨ ਮੈਨੂੰ ਹੋਸ਼ ਆ ਗਿਆ ਸੀ। ਮੈਂ ਆਪਣੇ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਨੂੰ ਯਾਦ ਕਰਦਾ ਸੀ ਕਿ ਬਾਬਾ ਜੀ ਮੈਨੂੰ ਬਚਾ ਲਓ, ਬਾਬਾ ਜੀ ਮੈਨੂੰ ਬਚਾ ਲਓ। ਇੱਕ ਵਾਰੀ ਜ਼ੋਰਦਾਰ ਤਾੜੀ ਮਾਰੋ ਬਾਬਾ ਜੀ ਨਾਂ ਤੇ। ਮੈਨੂੰ ਇਹ ਯਕੀਨ ਹੈ ਕਿ ਮੈਨੂੰ ਬਚਾਉਣੇ ਵਾਲਾ ਮੇਰਾ ਸੋਹਣਾ ਪੌਣਾ ਹਰੀ ਬਾਬਾ ਜੀ ਹੈ। ਔਰ।
ਵਾਹ ਜੀ ਵਾਹ।
ਹਾਲਾਂਕਿ ਸਿਹਤ ਤੋਂ ਹੁਣ ਥੋੜੇ ਸੇ ਜੇ ਨਾਸਾਜ਼ ਆ, ਪਰ ਇਹਨਾਂ ਨੇ ਜਿਹੜਾ ਖਰਾਬ ਸਿਹਤ ਦੇ ਵਿੱਚ ਵੀ ਗਾ ਜਾਣਾ, ਤੰਦਰੁਸਤ ਬੰਦੇ ਕਈ ਗਾ ਨਹੀਂ ਸਕਦੇ ਇਦਾਂ ਦਾ। ਜਿਹੜਾ ਇਹਨਾਂ ਨੇ ਬਿਮਾਰੀ ਦੇ ਵਿੱਚ ਗਾ ਦੇਣਾ, ਤੰਦਰੁਸਤ ਬੰਦੇ ਵੀ ਨਹੀਂ ਗਾ ਸਕਦੇ ਉਹਨਾਂ, ਕਿਉਂਕਿ ਪਿੱਛੇ ਸਾਬਰ ਕੋਟੀ ਸਾਹਿਬ ਆ, ਉਹਨਾਂ ਦਾ ਹੱਥ ਏਦਾਂ ਹੈ। ਤੇ ਗੁਰੂ ਜਿਹੜੇ ਆ, ਗੱਗਾ ਗੱਗੇ ਤੋਂ ਗੁਰੂ ਬਣਦਾ, ਗੱਗੇ ਤੋਂ। ਤੇ ਮਾਇਨੇ ਬੜੇ ਲੁਕੇ ਹੋਏ ਇਹਦੇ ਵਿੱਚ। ਗੁਰੂ ਦੀ ਜਦੋਂ ਕਿਰਪਾ ਹੁੰਦੀ ਆ, ਇਹ ਗੁਰੂ ਵਾਲੇ ਜਾਣਦੇ ਆ, ਗੁਰੂ ਵਾਲੇ ਜਾਣਦੇ ਆ।
ਕੀ ਬਾਤ।
ਗੱਗਾ ਗੁਰੂ ਦੀ ਕਿਰਪਾ, ਗੱਗਾ ਗੁਰੂ ਦੀ ਕਿਰਪਾ ਜਿਸ ਤੇ ਜਾਂਦੀ ਹੋ, ਗੱਗਾ ਗੁਰੂ ਦੀ ਕਿਰਪਾ ਜਿਸ ਤੇ ਜਾਂਦੀ ਹੋ, ਉਹਦੇ ਵਿੱਚ ਤਬਦੀਲੀਆਂ ਕੀ ਆਉਂਦੀਆਂ। ਬਾਦਸ਼ਾਹਾਂ ਦਾ ਬਾਦਸ਼ਾਹ,
ਬਾਦਸ਼ਾਹਾਂ ਦਾ ਬਾਦਸ਼ਾਹ,
ਬਾਦਸ਼ਾਹਾਂ ਦਾ ਬਾਦਸ਼ਾਹ,
ਬਾਦਸ਼ਾਹਾਂ ਦਾ ਬਾਦਸ਼ਾਹ,
ਉਹ ਆਪੇ ਜਾਂਦਾ ਹੋ ਲੱਖਾਂ ਵੱਜਣ ਜ਼ਮਾਨੇ
ਦੀਆਂ ਠੋਕਰਾਂ ਤੇਰੇ ਪਿੱਛੇ ਖਾਈ ਜਾਵਾਂਗੇ, ਲੱਖਾਂ ਵੱਜਣ ਜ਼ਮਾਨੇ ਦੀਆਂ ਠੋਕਰਾਂ ਤੇਰੇ ਪਿੱਛੇ ਖਾਈ ਜਾਵਾਂਗੇ।